ਦੋਸਤੋ, ਇੱਕ ਮੱਝ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆਗਾ। ਇੱਕ ਤਾਂ ਆਮ ਤੌਰ ਤੇ ਤੁਹਾਨੂੰ ਸੁਣਨ ਦੇ ਵਿੱਚ ਮਿਲਦਾ ਹੁੰਦਾ ਗੱਭਣ ਮੱਝਾਂ ਦਾ, ਜਾਂ ਜਿਹੜੀ ਤਾਜ਼ੀ ਸੂਈ ਇੱਕ ਜਾਂ ਦੋ ਦਿਨ ਦੀ ਸੂਈ ਹੁੰਦੀ ਆ, ਵੀ ਭਾਈ ਇਹ ਅਠਾਰਾਂ ਕਿਲੋ ਦੁੱਧ ਕੱਢ ਦੂਗੀ, ਪਿਛਲੇ ਸੂਏ ਸੋਲਾਂ ਪਾਇਆ ਵਾ, ਐਤਕੀ ਅਠਾਰਾਂ ਤੋਂ ਵੀਹ ਕੱਢ ਦੂ, ਵੀਹ ਤੋਂ ਬਾਈ ਕੱਢ ਦੂਗੀ, ਠੀਕ ਆ। ਤੇ ਆਹ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਆ, ਆਮ ਘਰਾਂ ਦੇ ਵਿੱਚ ਇੰਨਾ ਕੁ ਦੁੱਧ ਡੱਬਾਂ ਗਾਵਾਂ ਵੀ ਨਹੀਂ ਕੱਢਦੀਆਂ, ਅਠਾਰਾਂ ਵੀਹ ਬਾਈ ਤਾਂ ਇਹ ਥੱਲੇ ਕੁਛ ਵੀ ਨਹੀਂ ਮੰਨ ਲਗਾ, ਠੀਕ ਆ। ਦੁੱਧ ਵਾਲੀ ਗੱਲਬਾਤ ਆ ਬੱਸੋਂ ਬਾਹਰ ਹੋਈ ਖੜੀ ਆ ਮੱਝ ਦੀ, ਠੀਕ ਹੈ। ਤੇ ਬਾਕੀ ਬਾਈ ਤਸੱਲੀ ਪੂਰੀ ਦਊਗਾ, ਜਿਹੜਾ ਭਰਾ ਖਰੀਦੂਗਾ ਦੋ ਡੰਗ ਤੇ ਚਾਰ ਡੰਗ ਛੱਡੋ, ਬਾਈ ਕਹਿੰਦੇ ਚਾਰ ਦਿਨ ਚੋ ਕੇ ਲੈ ਜਾਓ, ਠੀਕ ਆ। ਪਿਛਲੇ ਮਹੀਨੇ ਲਗਭਗ ਮਹੀਨਾ ਡੇਢ ਮਹੀਨਾ ਹੋ ਗਿਆ ਬਾਈ ਦੇ ਕੋਲ ਇੱਕ ਮੱਝ ਦੀ ਵੀਡੀਓ ਪਾਈ ਸੀਗੀ, ਔਰ ਵੀਡੀਓ ਦੇ ਵਿੱਚ ਵੀਰ ਨੇ ਵੀਹ ਕਿਲੋ ਦੁੱਧ ਦੀ ਗਾਰੰਟੀ ਦਿੱਤੀ ਸੀਗੀ, ਪਰ ਜਦੋਂ ਭਰਾਵਾਂ ਨੇ ਚੋਈ ਤੇ ਮੱਝ ਨੇ ਜਿਹੜਾ ਉਹ ਬਾਈ ਤੋਂ ਸਾਢੇ ਬਾਈ ਤੇਈ ਕਿਲੋ ਦੇ ਨੈਟ ਤੋਲ ਕੇ ਬਾਈ ਨੇ ਮੱਝ ਨੂੰ ਦਿੱਤੀ ਸੀਗੀ। ਤੇ ਅੱਜ ਵੀ ਚੰਗੇ ਦੁੱਧ ਵਾਲੀ ਜਿਹੜੇ ਭਰਾਵਾਂ ਨੇ ਕੋਈ ਮੇਲੇ ਦੇ ਵਿੱਚ ਕੰਪੀਟੀਸ਼ਨ ਲੜਨੇ ਆ, ਉਹਨਾਂ ਵਾਸਤੇ ਜਿਹੜੀ ਮੱਝ ਆਪਾਂ ਇਹ ਨਗੀਨਾ ਕਹਿ ਸਕਦੇ, ਤੇ ਕਰਮ ਵਾਲੇ ਦੇ ਮਗਰ ਵੀ ਜਿਹੜੀ ਕੱਟੀ ਆ ਗਈ, ਠੀਕ ਆ। ਤੇ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਮੱਝ ਦੇ ਅਡਰ ਦੀ ਕੁਆਲਿਟੀ ਚੈੱਕ ਕਰਾ ਦਾਂ ਵੀ ਚਾਰ ਛਪੇਰੇ ਨੂੰ ਜਿਹੜਾ ਮੱਝ ਦਾ ਫਿਟਿੰਗ ਵਾਲਾ ਅਡਰ ਲੱਗਿਆ ਵਾ ਕਰਮ ਵਾਲੇ ਨੂੰ। ਬਾਈ ਕੱਦ ਕਾਠ ਤੇ ਸਰੀਰ ਦਾ ਢਾਂਚਾ ਬੜਾ ਮਜ਼ਬੂਤ ਆ, ਠੀਕ ਆ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਤਸੱਲੀ ਉਹ ਕਰ ਸਕਦਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਹੋ ਜੀ?
ਹਾਂਜੀ ਬਾਈ ਵਧੀਆ।
ਪਹਿਲਾਂ ਤਾਂ ਆਪਣਾ ਐਡਰੈਸ ਬੋਲ ਦਈਏ ਆਪਾਂ।
ਪਿੰਡ ਆਨੰਦਗੜ੍ਹ ਹੈ ਵੀਰੇ, ਜ਼ਿਲ੍ਹਾ ਮਾਨਸਾ ਝੁਨੀਰ ਤੇ ਬੋਹਾ ਦੇ ਸੰਨ ਚ ਪਿੰਡ ਹੈ ਆਪਣਾ ਰੋਡ ਤੇ।
ਹਾਂਜੀ ਜੀ। ਝੁਨੀਰ ਤੇ ਬੋਹਾ।
ਹਾਂਜੀ।
ਆਨੰਦਗੜ੍ਹ ਵੱਡਾ ਪਿੰਡ ਹੀ ਹੋਊ ਨਾ ਆਪਣਾ ਖਾਸ?
ਹਾਂ ਵਧੀਆ ਪਿੰਡ ਹੈ।
ਠੀਕ ਆ। ਤੇ ਸੰਪਰਕ ਨੰਬਰ ਆਪਣਾ?
ਅਠਾਨਵੇਂ ਸੱਤ ਚੁਰਾਸੀ ਨੱਬੇ ਪੰਜ ਛਿਹੱਤਰ।
ਹਾਂ ਡੇਢ ਕੁ ਮਹੀਨਾ ਪਹਿਲਾਂ ਮੱਝ ਦੀ ਵੀਡੀਓ ਪਾਈ ਸੀ ਆਪਣਾ, ਆਪਾਂ ਵੀਹ ਕਿਲੋ ਕਿਹਾ ਸੀ ਵੀਡੀਓ 'ਚ,
ਪਾਈ ਸੀ। ਹਾਂ, ਵੀਹ ਕਿਲੋ ਦੁੱਧ ਸੀ। ਹਾਂ, ਤੇਈ ਕਿਲੋ ਦੁੱਧ ਚੋ ਕੇ ਲੈ ਕੇ ਗਏ ਸੀ, ਤਿਆਰ ਸੀਗਾ ਉਹਦੇ ਥੱਲੇ।
ਤੇਈ ਕਿਲੋ ਨੈਟ ਦੁੱਧ ਇਹ ਵੀ ਅੱਜ ਤੋਲ ਕੇ ਦੇਣਾ?
ਹਾਂ, ਇਹਦੇ ਥੱਲੇ ਵੀ ਤਿਆਰ ਹੈ। ਤੋਲ ਕੀ ਦੇਣਾ
ਠੀਕ ਆ, ਗੱਲ ਉਹ ਨਹੀਂ ਕਹਿਣਾ ਵੀ ਦੇ ਦੂਗੀ ਦੇ ਦਿੰ- ਦਿੰਦੀ ਕਿੰਨਾ ਇਸ ਟਾਈਮ
ਨਾ, ਦੇ ਦੂਗੀ ਦਾ ਕੀ ਮਤਲਬ, ਦੇਵੇ ਨਾ ਦੇਵੇ ਬਾਈ ਅਗਲਾ ਜਾ ਕੇ। ਹੁਣ ਇਸ ਟਾਈਮ ਛੱਬੀ ਕਿਲੋ ਦੁੱਧ ਤਿਆਰ ਹੈ ਹਾਂ, ਛੱਬੀ ਕਿਲੋ ਆਲਾ ਦੋ ਡੰਗ ਚਾਰ ਡੰਗ ਨਾ ਵੀਰੇ ਯਾਰ, ਭੁਲੇਖੇ ਵਾਲੀ ਕੀ ਗੱਲ ਹੈ, ਲੈ ਕਮਾਲ ਕਰੀ ਜਾਂਦਾ ਤੂੰ।
ਇਹ ਥੱਲੇ? ਛੱਬੀ ਕਿਲੋ। ਭਲੇ ਭੁਲੇਖਾ ਤਾਂ ਨਹੀਂ ਹੈ? ਛੱਬੀ ਖਾਸਾ ਹੋ ਜਾਂਦਾ, ਹਾਂ
ਛੱਬੀ ਦੁੱਧ ਦਾ ਸਤਾਈ ਕਿਲੋ ਹੈ, ਛੱਬੀ ਮੈਂ ਡਰਦਾ ਕਹਿਣਾ ਹਜੇ ਘੱਟ।
ਵੀ ਲੀਟਰ ਘੱਟ ਗਈ ਹੈ ਤੇ ਸੂਆ ਕਿਹੜਾ ਸੂਈ ਬਈ ਇਹ?
ਹਾਂ, ਤੀਜਾ ਬਾਈ,
ਤੀਜਾ ਸੂਈ ਤੇ ਮਗਰ ਬੱਚਾ ਕੱਟੀ ਆ ਗਈ। ਹਾਂ, ਪਹਿਲਾਂ ਕੱਟੀ ਦੀ ਭਾਜੀ ਮੈਂ ਕਿ ਤੁਸੀਂ ਗੱਲ ਦੱਸਦੇ ਨਾ ਵੀ ਕਿਹੜਾ ਸੀਮਨ ਲੱਗਿਆ ਕੱਟੀ ਦਾ?
ਕੱਟੀ ਹੈ। ਇਹ ਆਪਣੀ ਆਪਣੀ ਰਾਜਸਥਾਨ ਰਿਸ਼ਤੇਦਾਰੀ ਹੈ, ਉਹ ਬਾਰਡਰ ਦਾ ਏਰੀਆ ਪਿੰਡ ਹੈ ਸਾਰਾ, ਚੌਵੀ ਐਫ ਹੈ ਪਿੰਡ ਦਾ ਨਾਂ, ਮੈਪ ਤੇ ਮੰਨ ਲਓ।
ਅੱਛਾ, ਹਾਂ ਠੀਕ ਹੈ।
ਉਹ ਪਾਕਿਸਤਾਨ ਦਾ ਬਾਰਡਰ ਹੈ, ਉਧਰਲੇ ਸਾਹ ਦੀ ਕੱਟੀ ਹੈ। ਇਹ ਪਹਿਲਾਂ ਆਪਣੇ ਕੋਲੋਂ ਹੀ ਗਈ ਹੋਈ ਸੀ।
ਅੱਛਾ, ਹਾਂ, ਕਿਉਂਕਿ ਜਿਹੜੇ ਮਗਰਲੇ ਦੋ ਪੈਰ ਕੱਟੀ ਦੇ ਚਿੱਟੇ ਆ ਗਏ, ਪੂਛ ਚਿੱਟੀ, ਹਾਂ ਨੀਲੀ ਦੀ, ਅੱਖਾਂ ਨੀਲੀਆਂ ਆ ਗਈਆਂ, ਮੱਥੇ ਉਹਨਾਂ ਕਾ ਤੇ ਜੀਭ ਗੁਲਾਬੀ ਆਈ ਕਰਮ ਵਾਲੇ ਦੀ।
ਇਹ ਕੱਲੀ ਨੀਲੀ ਦੀ ਕੱਟੀ ਹੈ, ਅੱਖਾਂ ਵੀ ਨੀਲੀਆਂ ਇਹਦੀਆਂ, ਜਿਵੇਂ ਉਹ ਡੋਗਰ ਡੋਗਰ ਕੈਟਲ ਫਾਰਮ ਵਾਲਾ ਨਹੀਂ ਬਾਈ, ਉਹ ਪਾਕਿਸਤਾਨ ਵਾਲਾ, ਉਹਦੇ ਸਾਹਨ ਦੇ ਨਾਲ ਡਿੱਟੋ ਮਿਲਦੀ ਹੈ, ਪਰ ਇਹ ਨਹੀਂ ਕਹਿ ਸਕਦੇ ਵੀ ਉਹਦੀ ਹੈ।
ਹਾਂ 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 ਹਾਂ, ਠੀਕ ਹੈ। ਤੇ ਆਹ ਮੱਝ ਹੁਣ ਕਿਹੜਾ ਖੜਾ ਪਹਿਲਾਂ ਮੱਝ ਦਾ ਬੋਚ ਕੂਤ ਇਹ ਰੁਕੀ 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 ਰੁਕੀ, ਇਹ ਇੱਥੇ ਨਿਗਾਹ ਮਾਰਿਓ ਮਿੱਤਰੋ ਦੀ ਅਡਰ ਕੁਆਲਿਟੀ ਪਿੱਛੇ ਨੂੰ ਕਰਮ ਵਾਲੀ ਕਿੰਨੀ ਪਈ ਆ।
ਵੀ ਬਾਬਾ ਇੱਕ ਚੀਜ਼ ਹੋਰ ਦੱਸਦਾ ਮੈਂ ਤੈਨੂੰ, ਆਹ ਟਾਈਮ ਦਿਖਾ ਦੇ, ਠੀਕ ਹੈ।
ਹਾਂ ਹਾਂ
ਆਪਣੀ ਛੇ ਤੋਂ ਛੇ ਚਵਾਈ ਹੁੰਦੀ ਹੈ, ਆਪਣੇ ਕੈਮਰੇ ਲੱਗੇ ਆ, ਜਿਹੜਾ ਬੰਦਾ ਮਰਜ਼ੀ ਤਸੱਲੀ ਕਰ ਲੇ।
ਠੀਕ ਹੈ।
ਟਾਈਮ ਹੋ ਗਿਆ ਅੱਠ ਚਾਲੀ, ਠੀਕ ਹੈ।
ਹਾਂ, ਅੱਠ ਚਾਲੀ ਦਾ ਹੋ ਗਿਆ।
ਹਾਂ, ਆ ਦੁੱਧ ਨਿਕਲ ਜਾਂਦਾ ਮਾੜਾ ਜਿਹਾ, ਉਹ ਇੱਧਰ ਦੀ ਆ ਕੇ ਦਿਖਾ ਦੇ।
ਹਾਂ,
ਠੀਕ ਆ, ਇੰਨੀ ਚੋਣ ਨੂੰ ਇੰਨੀ ਪੋਲੀ ਆ, ਧਾਰਾਂ ਪਈ ਦਿਸੀ ਜਾਂਦੀ।
ਕਿਉਂਕਿ ਆਪਾਂ ਮਤਲਬ ਮੰਨ ਕੇ ਚੱਲ ਵੀ ਛੇ ਦਾ ਟਾਈਮ, ਹੁਣ ਢਾਈ ਘੰਟੇ ਲੇਟ ਹੋ ਗਏ
ਲੇਟ ਆ। ਹਾਂ, ਢਾਈ ਘੰਟੇ। ਨਾਲੇ ਇੱਕ ਹੋਰ ਗੱਲ ਸੀ, ਰਾਤ ਪੜਾਕੇ ਚੱਲਦੇ ਸੀ ਨਾ, ਉਹ ਪਿੱਛੇ ਨਿਗਾਹ ਮਾਰ ਲਾ, ਕੁੰਡੀਆਂ ਪਟਾ ਗਈ ਤੇ ਆ ਕੱਟੀ ਚੁੰਗ ਗਈ ਬਾਬਾ ਇਹਦੇ ਦੁੱਧ। ਇਹ ਤੋਂ ਤੁਰਿਆ ਨਹੀਂ ਜਾਂਦਾ ਮੱਝ ਤੋਂ, ਲੱਤਾਂ ਨਹੀਂ ਚੱਕੀ ਦੀਆਂ।
ਠੀਕ ਹੈ।
ਲੇਵੇ ਨਾਲ ਐਡਾ ਠੋਸ ਲੇਵਾ ਹੈ, ਜਮਾ ਇੱਟ ਵਰਗਾ।
ਸਹੀ ਹੈ, ਸਹੀ ਹੈ।
ਹਾਂ।
ਤੇ ਲੈ ਤੋਰ ਦੇ ਬਾਈ ਫਿਰ।
ਹਾਂ, ਤੋਰ ਇਹ ਤੂੰ ਫਿਰ ਇੱਧਰ ਹੋ ਜੀ।
ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ।
ਇਹ ਉਹ ਅੱਜ ਪਹਿਲੀ ਵਾਰ ਬਾਹਰ ਕੱਲੀ ਬੰਨੀ ਆ ਨਾ, ਨਹੀਂ ਉਧਰ ਸ਼ੈੱਡ ਵੀ ਦਿਖਾ ਦੇ ਆਪਣਾ, ਸ਼ੈੱਡ ਚ ਮੰਨ ਲਾ ਭੱਜਦੀ ਆ ਫਿਰ।
ਅੰਦਰ ਤੁਹਾਨੂੰ ਇੱਧਰ ਪਸ਼ੂ ਦਿਖਾ ਦਿੰਦਾ ਬਾਈ, ਤਿੰਨ ਚਾਰ ਬਾਈ ਦੇ ਪਸ਼ੂ ਅੰਦਰ ਰੱਖੇ ਹੋਏ ਨੇਗੇ। ਤੇ ਆਹ ਜਿਹੜੀ ਮੱਝ ਮੇਨ ਇੱਥੋਂ ਨਿਗਾਹ ਮਾਰ ਮੱਝ ਥੋੜਾ ਜਿਹਾ ਅੰਦਰ ਨੂੰ ਖਿੱਚੂ, ਇਸ ਕਰਕੇ ਮੈਂ ਥੋੜਾ ਪਿੱਛੇ ਰਹੂੰਗਾ ਤੇ ਮੂਹਰੇ ਜਾਣ ਦੀ ਕੋਸ਼ਿਸ਼ ਆਪਾਂ ਨਹੀਂ ਕਰਦੇਗੇ। ਤੇ ਕਰਮ ਵਾਲੇ ਤੁਸੀਂ ਐਂ ਮੰਨ ਕੇ ਚੱਲੋ, ਜਿਹੜੇ ਭਰਾ ਨੇ ਖਰੀਦਣੀ ਆ, ਵੀਡੀਓ ਸਿਰਫ ਇੱਕ ਜਰੀਆ ਗਾ ਵੀ ਤੁਹਾਨੂੰ ਦਿਖਾਤੀ ਵੀ ਆਹ ਮੱਝ ਇੱਥੇ ਖੜੀ ਆ। ਕੋਲੇ ਆ ਕੇ ਦੇਖੋ, ਤੁਹਾਨੂੰ ਨਜ਼ਾਰਾ ਫੇਰ ਆਊ ਮੱਝ ਦਾ। ਤੇ ਬਹੁਤ ਜਣੀ ਦੋ ਗਿੱਠਾਂ ਵਾਂਗੂ ਜੇ ਆਪਾਂ ਕਹਿ ਦਈਏ ਵੀ ਚੌੜਾ ਪਿਆ ਹੋਊਗਾ। ਤੇ ਇੱਕ ਤੁਹਾਨੂੰ ਹੋਰ ਦੱਸਣਾ ਵੀ ਥਣ ਜਿਹੜੇ ਜ਼ਰੂਰ ਮੱਝ ਦੇ ਪੰਜ ਨੇਗੇ, ਪੰਜੇ ਚੱਲਦੇ ਆ।
ਪੰਜੇ ਚੱਲਦੇ ਵੀਰੇ। ਹਾਂ, ਇੱਕੋ ਜਦੋਂ ਪੰਜਾਂ 'ਚ ਪਰਮੇਸ਼ਵਰ ਮੰਨਿਆ ਜਾਂਦਾ, ਸਾਡੇ ਤਾਂ ਇਹਨੂੰ ਲੱਕੀ ਮੰਨਦੇ ਆ।
ਜਿਵੇਂ ਉਹ ਕਹਿੰਦੇ ਹੁੰਦੇ ਵੀ ਠੀਕ ਹੈ, ਵੀ ਸੱਪ ਤੋਂ ਨਹੀਂ ਡਰਦੀ, ਸਿੰਹ ਤੋਂ ਨਹੀਂ ਡਰਦੀ, ਆ ਤੌਂਕੇ ਨੇ ਮਾਰੀ ਹੈ ਨਾ। ਇਹਦੇ ਇਹਦੇ ਸਿੰਗਾਂ ਤੇ ਨਹੀਂ ਜਾਣਾ, ਸਿੰਗਾਂ ਤੋਂ ਡਰਨਾ ਨਹੀਂਗਾ, ਥਾਂ ਤੋਂ ਨਹੀਂ ਡਰਨਾ, ਇਹ ਦੁੱਧ ਨੇ ਕੀਲਣਾ ਹੁਣ ਜਿਹਨੇ ਕੀਲਣਾ।
ਹਾਂ,
ਹੈ, ਕਿਉਂਕਿ ਇੱਕ ਤਾਂ ਹੁੰਦਾ ਵੀ ਜਿਹੜਾ ਉਹੀ ਗੱਲ ਬਾਰ-ਬਾਰ ਹਨਾ ਵੀਰੇ, ਵੀ ਦੇ ਦੂਗੀ ਤਾਂ ਮਤਲਬ ਵਾਲੀ ਵੱਡੀ ਗੱਲ ਬਣ ਜਾਂਦੀ ਆ।
ਵੀਰੇ ਹੁਣ ਮੰਨ ਲਓ ਆਪਾਂ ਕਹਿਤਾ ਵੀ ਛੱਬੀ ਕਿੱਲੋ ਦੁੱਧ ਨਿਕਲੇ ਵੀਹ ਕਿੱਲੋ, ਬਾਈ ਕਿੱਲੋ।
ਹਾਂ, ਹਾਂ,
ਸੁਣ, ਆਮ ਬੰਦੇ ਦੀ ਤਾਂ ਵੀਹ ਬਾਈ ਵੀ ਨਹੀਂ ਦਿੰਦੀ।
ਵੀਹ ਬਾਈ ਦਿੰਦੀ ਨਹੀਂ।
ਆਪਾਂ ਆਉਣ ਜਾਣ ਦਾ ਕਿਰਾਇਆ ਵੀ ਡਬਲ ਦੇ ਕੇ ਤੋਰਾਂਗੇ ਬੰਦੇ ਨੂੰ।
ਅੱਛਾ, ਜਦੋਂ ਨਾ ਪੂਰਾ
ਸੌ ਗ੍ਰਾਮ ਵੀ ਦੁੱਧ ਘਟਦਾ ਜੀ ਛੱਬੀ ਤੋਂ ਸਤਾਈ ਕਿੱਲੋ ਦੇ ਨੇੜੇ ਦੁੱਧ ਨਿਕਲੂਗਾ।
ਛੱਬੀ ਤੋਂ, ਬਹੁਤ ਵੱਡੀ ਗੱਲ ਹੈ।
ਹਾਂ।
ਕੀ ਖੁਰਾਕ ਪਾਉਣਾ?
ਖੁਰਾਕ ਵੀਰੇ ਖੁਰਾਕ ਨਾਲ ਹੀ ਦਿੰਦੀਆਂ, ਪਹਿਲਵਾਨਾਂ ਦੇ ਜ਼ੋਰ ਹੀ ਦੇਖੇ ਨਾ ਖੁਰਾਕਾਂ
ਦੇਖ ਲਾਂਗੇ ਕੀ ਸਾਡੇ ਵੀ ਕੱਢ ਜੀ ਕੋਈ।
ਮੱਕੀ, ਸੋਇਆਬੀਨ, ਹਾਂ, ਛੋਲਿਆਂ ਦਾ ਛਿਲਕਾ, ਬੜੇਵਿਆਂ ਦੀ ਖਲ।
ਹਾਂ, ਸੋਇਆਬੀਨ ਦੀ ਚੂਰੀ, ਠੀਕ ਹੈ।
ਤੇ ਆਪਣਾ ਕੀ ਕੀ ਦੱਸਿਆ ਤੈਨੂੰ ਮੈਂ?
ਮੱਕੀ ਹੋ ਗਈ, ਸੋਇਆਬੀਨ ਦੀ ਖਲ ਹੋ ਗਈ ਤੇ ਮੱਕੀ ਬੜੇਵਿਆਂ ਦੀ ਖਲ ਹੋ ਗਈ,
ਛੋਲਿਆਂ ਦੀ ਚੂਰੀ, ਛੋਲਿਆਂ ਦਾ ਛਿਲਕਾ। ਹਾਂ, ਬਾਲ ਕੇ ਪਾਉਨੇ ਆ। ਦੇਖ ਭੱਠੀ ਸਿਲੰਡਰ ਆ ਪਿਆ ਤੇਰੇ ਕੋਲ।
ਹੂੰ, ਇਹ ਇਹ ਸਪੈਸ਼ਲੀ ਇਹਦੇ ਵਾਸਤੇ, ਇਹਨਾਂ ਵਾਸਤੇ ਹੀ ਆ।
ਇਹਨਾਂ ਵਾਸਤੇ।
ਆਹ ਪਤੀਲੇ ਪਏ ਬਾਈ ਦੇ।
ਹਾਂ,
ਉਹ ਬੱਠਲ ਪਿਆ ਲੇਟੀ ਵਾਲਾ ਜਿਵੇਂ
ਆ ਪਿਛਲੀ ਵੀਡੀਓ 'ਚ ਰਿੰਨਿਆ ਹੋਇਆ ਵੀ ਦਿਖਾਇਆ ਸੀ।
ਹਾਂ,
ਠੀਕ ਹੈ ਨਾ। ਤੇ ਆ ਹੁਣ ਤੂੰ ਵੀ ਤਸੱਲੀ ਕਰਾ ਦੇ।
ਠੀਕ ਹੈ। ਔਰ ਚੰਗੀ
ਬਾਈ ਦਿਨਾਂ ਦੀ, ਉਹ ਭੈਣ ਨਹੀਂ, ਬਾਈ ਦਿਨਾਂ ਦੀ ਸੂਈ ਆ ਬਾਬਾ ਅੱਜ।
ਹਾਂ, ਬਾਈ ਦਿਨ ਸੂਈ ਨੂੰ, ਮੱਝ।
ਤੇਈ ਦਿਨ ਹੁਣ, ਅੱਜ ਬਾਈ ਨੂੰ ਤੀਹ ਕਿੱਲੋ ਦੁੱਧ ਦੇਊਗੀ
ਬਣਦੀ ਇਹ ਦੀਵਾਲੀ ਤੋਂ ਅਗਲੇ ਦਿਨ ਦੀ ਆ, ਇੱਕੀ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ।
ਹਾਂ, ਦਿਨ ਬਾਈ ਹੋ ਗਏ ਸੂਈ ਨੂੰ।
ਦਿਨ ਬਾਈ ਹੋ ਗਏ ਸੂਈ ਨੂੰ, ਯਾਨੀ ਇੱਕੀ ਦਾ ਆਣਾਂਗੇ, ਇੱਕ ਇੱਕ ਦਿਨ ਪਿਛਲਾ ਸੀ ਅਗਲੇ ਮਹੀਨੇ, ਨੌਵੇਂ ਮਹੀਨੇ ਲਾਸਟ ਤੇ ਸੂਈ ਆ। ਠੀਕ ਹੈ, ਲੈ ਕਮਾਈ ਇਧਰ।
ਚੱਲ ਚੁੰਗ ਲੈਣ ਦੇ ਯਾਰ, ਇਹ ਜੇ ਹੋਈ ਹੈ ਫੇਰ ਹੀ ਦਿੱਤਾ।
ਮੱਝ ਐਨੂੰ ਕਰੀ।
ਚੱਲ
ਲੈ ਇੱਥੋਂ ਤੁਹਾਨੂੰ ਦਿਖਾ ਦਿੰਦਾ ਕੁਆਲਿਟੀ ਆਰਡਰ ਦੀ। ਤੇ ਆਹ ਚੀਜ਼ ਦੇਖੋ ਇੱਥੋਂ ਨਾ ਚੜਾਈ ਚੁੜੀ ਤੇ ਥਣਾ ਜਿਹੜਾ ਮੇਨ ਗੈਪ ਹੈ ਬਹੁਤ ਜ਼ਿਆਦਾ, ਜਿਹੜਾ ਡੇਢ ਗਿੱਠਾਂ ਨੂੰ ਪੈਣ ਵਾਲਾ ਆਪਾਂ ਕੰਮ ਕਹਿ ਸਕਦੇ ਹਾਂ। ਠੀਕ ਹੈ
ਬਾਬਾ, ਪੋਲੀ ਪਾਲੀ ਤਾਂ ਇੰਨੀ ਆ ਨਾ, ਸਵਾਦ ਹੀ ਆ ਜਾਂਦਾ ਚੋਣ ਦਾ ਇਹਨੂੰ। ਬਸ ਰੱਬ ਨੇ ਸਿੰਘ ਹੀ ਉਹ ਵੀ ਇਹਨਾਂ ਦੇ ਪਾਲਕਾਂ ਨੇ ਵੜਤੇ ਉੱਥੇ।
ਹੂੰ,
ਮੰਨ ਲਾ ਤਾਂ ਸਿੰਘ ਸਹੀ ਆ, ਇਹ ਵੀ ਇੱਥੇ ਸੀਗਾ, ਇਹ ਇੱਥੇ ਸੀਗਾ।
ਹੂੰ, ਦੂਰੋਂ ਕਰਕੇ ਮੋੜੇ ਵੀ ਸੀ।
ਹਾਂ, ਦੂਰੋਂ ਮੋੜ ਲਏ ਬਸ ਇਹਨੇ।
ਠੀਕ ਹੈ ਨਾ?
ਤੇ ਹਾਈਟ ਕੱਦ ਕਾਠ ਪੂਰਾ ਫੁੱਲ ਆ ਗਿਆ ਨਾ।
ਜੇ ਕੋਈ ਇਹਨੂੰ ਚੌਥਾ ਸੂਆ ਸਾਬਤ ਕਰਦੇ ਬੰਦਾ, ਆਪਾਂ ਉਹਦੀ ਵੀ ਦੇਣਦਾਰ ਹੋਵਾਂਗੇ ਬਾਈ।
ਅੱਛਾ।
ਆਪਾਂ ਜਿੰਨੀ ਗੱਲ ਕਹਾਂਗੇ ਕਾਇਦੇ ਚ ਕਾਨੂੰਨ ਦੇ ਚ ਰਹਿ ਕੇ ਕਹਾਂਗੇ, ਇਹ ਗੱਲ ਨਹੀਂ ਹੋ ਸਕਦੀ ਵੀ
ਹਾਂ ਹਾਂ, ਇਹ ਕਿਹੜਾ ਕੋਈ ਐ ਵੀ ਮੂੰਹ ਜ਼ਬਾਨੀ ਦਾ ਵੀਡੀਓ ਰਿਕਾਰਡ ਹੋ ਰਹੀ ਆਪਣੀ ਗੱਲ।
ਹਾਂ, ਜਿਹੜਾ ਕੈਮਰੇ ਤੇ ਗੱਲ ਬੋਲੀ ਹੁੰਦੀ ਆ ਉਹ ਗੱਲ ਦੇਣੀ ਪੈਂਦੀ ਆ ਵੀਰੇ।
ਬਿਲਕੁਲ ਬਿਲਕੁਲ ਨਾ।
ਅਗਲਾ ਕਹਿੰਦਾ ਵੀਰੇ ਬੋਲੀ ਆ ਤਾਂ।
ਹੂੰ, ਬਾਕੀ ਦੁੱਧ ਜਿਹੜੀ ਮੇਨ ਨਾੜ ਆ ਨਾ, ਇਸ ਕਾਰਨ ਹਾਂ, ਮਿਲਕ ਵੇਨ ਤੁਸੀਂ ਇੱਥੋਂ ਦੇਖ ਸਕਦੇ, ਬਹੁਤ ਜ਼ਿਆਦਾ ਜਿਹੜੀ ਆਪਾਂ ਕਹਦੇ ਵੀ ਰਸੇ ਵਾਲੀ ਗੱਲ ਹੀ ਹੋਈ ਪਈ ਹੈਗੀ।
ਆ ਮਿਲਕ ਵੇਨ ਦਿਖਾ ਦੇ ਵੀਰੇ। ਹਾਂਜੀ।
ਥਣਾ ਜਿਹੜਾ ਸਾਈਜ਼ ਆ ਪਈ ਬਹੁਤ ਸੋਹਣਾ ਕਰਮ ਵਾਲੀ ਨੂੰ, ਠੀਕ ਆ। ਤੇ ਬਾਕੀ ਬਾਈ ਦਾ ਪਿੰਡ ਝਨੀਰ ਤੇ ਬੋਹਾ ਰੋਡ ਤੇ ਆਨੰਦਗੜ੍ਹ ਪਿੰਡ ਆ ਗਿਆ। ਸੰਪਰਕ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਹੈਗਾ। ਹੁਣ ਜਿਹੜੇ ਭਰਾ ਨੂੰ ਮੱਝ ਫਿੱਟ ਬੈਠੂ, ਕਿਉਂਕਿ ਮੂਹਰੇ ਕੋਟੜੇ ਦਾ ਮੇਲਾ, ਧਨੌਲੇ ਦਾ ਮੇਲਾ, ਜਗਰਾਉਂ ਦਾ ਮੇਲਾ ਮੇਲਾ ਤੇ ਹਰਿਆਣੇ ਦੇ ਮੇਲੇ ਆਉਂਦੇ ਆ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਮਾੜੀ ਮੱਝ ਤਾਂ ਪੱਚੀ ਛੱਬੀ ਕਿਲੋ ਪਿਸ਼ਾਬ ਨਹੀਂ ਕਰਦੀ ਆਥਣ ਨੂੰ।
ਨਹੀਂ ਕਰਦੀ ਵੀ, ਨਹੀਂ ਕਰਦੀ।
ਹਾਂ, ਹੈ।
ਕਿਸੇ ਹਾਲਤ ਵੀ ਨਹੀਂ ਕਰਦੀ
ਅੱਛਾ ਹੋਰ ਹੈ ਇੱਕ ਵੀ ਆ ਕੱਟੀ ਨਾ ਗੱਲ।
ਹਾਂ।
ਸਵਾਦ ਲੈਣ ਵਾਲਾ ਬੰਦਾ ਆਪਾਂ ਨੂੰ ਫੋਨ ਨਾ ਕਰੇ।
ਹਾਂ।
ਦੋ ਢਾਈ ਲੱਖ ਰੁਪਿਆ ਲਾਉਣਾ ਜਿਹਨੇ, ਉਹ ਵੀ ਫੋਨ ਨਾ ਕਰੇ।
ਠੀਕ ਹੈ।
ਵਿੱਚ ਚਲਾ ਨਹੀਂ ਇਹ।
ਹੂੰ।
ਫੋਨ ਕਰੀ ਜਾਣਗੇ, ਮਗਰੋਂ ਕਹਿ ਦਿੰਦੇ ਆ ਬਾਈ ਕੋਈ ਤੋਕੜ ਨਹੀਂ ਖੜੀ, ਉਸ ਗੱਲ ਦਾ ਕੋਈ ਦਮ ਹੈ?
ਹਜ਼ਾਰ ਲਾਉਣਾ, ਇਸ ਦਾ ਲੱਖ ਲਾਉਣਾ।
ਹਾਂ, ਉਹ ਤਾਂ ਆਪਾਂ ਨੂੰ ਦੋ ਢਾਈ ਲੱਖ ਦਾ ਆਪਾਂ ਨੂੰ ਫੋਨ ਹੀ ਨਾ ਕਰੇ ਯਾਰ ਵੀਰੇ।
ਇਹਦਾ ਜਿਹਨੇ
ਗੁੱਸਾ ਨਾ ਮੰਨਿਓ ਵੀਰੇ, ਪਤਾ ਗੱਲ ਕੀ ਹੈ, ਕਿਉਂਕਿ ਹਾਂ ਬੇਨਤੀ ਹੈ, ਕਿਉਂਕਿ ਫੋਨ ਆਉਂਦਾ ਬਾਹਲੇ, ਪੰਜ ਸੱਤ ਦਿਨ ਕੰਮ ਨਹੀਂ ਹੁੰਦਾ, ਫੋਨ ਆਉਣ ਲੱਗ ਜਾਂਦਾ ਯਾਰ, ਉਹ ਗੱਲ 'ਚ ਸਵਾਦ ਨਹੀਂ।
ਸਹੀ ਆ, ਸਹੀ ਆ।
ਠੀਕ ਹੈ ਨਾ?
ਹਾਂ, ਚਲੋ ਦੇਖੋ
ਹੁਣ ਛੱਬੀ ਕਿਲੋ ਦੁੱਧ ਹੈ, ਕੋਈ ਦੋ ਢਾਈ ਤਿੰਨ ਲੱਖ ਦੀ ਤਾਂ ਚੀਜ਼ ਹੈ ਨਹੀਂ ਇਹ।
ਹਾਂ ਹਾਂ ਹਾਂ।
ਇਹ ਤਾਂ ਹੁਣ ਪਤਾ, ਪਰ ਇਹ ਵੀ ਨਹੀਂ ਹੈਗਾ ਵੀ ਆਪਾਂ ਚਾਰ ਪੰਜ ਲੱਖ ਮੰਨ ਲਾਂਗੇ, ਵਿਚਾਲੇ ਜੇ ਕਰ ਲਾਂਗੇ, ਕਰ ਲਾਂਗੇ।
ਹਿਸਾਬ ਨਾਲ ਕਰ ਲਾਂਗੇ। ਹਾਂ,
ਬੰਦਾ ਯਾਰ ਬੰਦਾ ਮਨ ਨੂੰ ਜੱਚਣਾ ਚਾਹੀਦਾ, ਆਪਾਂ ਹਿਸਾਬ ਨਾਲ ਵੀ ਦੇ ਦਾਂਗੇ।
ਉਹ ਜਿਵੇਂ ਬਾਈ ਕਰਮਜੀਤ ਨੇ ਕਿਹਾ ਸੀਗਾ, ਰੂਹ ਤੇ ਡਿਪੈਂਡ ਹੈ, ਜੇ ਰੂਹ ਦਾ ਸੌਦਾ ਹੋਊ ਮੌਕੇ ਤੇ ਸੌਦਾ ਹੋ ਜ਼ਰੂਰ।
ਹੁਣ ਮੈਂ ਤੈਨੂੰ ਦੱਸਦਾ, ਬੰਦਾ ਮੇਰੇ ਕੋਲੇ ਦੋ ਡੰਗ ਚ ਹੋ ਗਿਆ ਸੌਦਾ, ਉਹ ਵੀਰਾ ਵੀ ਦੇਖਦਾ ਹੋਊ ਵਿੱਚ ਦੇਖ ਲੈ।
ਹਾਂ।
ਕਹਿੰਦਾ ਬਾਈ ਕਿਹੜੀ ਮੱਝ ਆ? ਮੈਂ ਕਿਹਾ ਬਾਈ ਉਹ ਜਿਹੜੀ ਪਹਿਲਾਂ ਮੱਝ ਵੇਚੀ।
ਹਾਂ।
ਉਹਨੇ ਕਹਿੰਦਾ ਐ ਮਾਰਾ ਠੇਡਾ ਮੱਝ ਦੇ।
ਹੂੰ।
ਬੈਠੀ ਸੀ ਮੱਝ ਖੜੀ ਕਰਨ ਵੇਲੇ ਹਨਾ, ਉਹ ਮੈਨੂੰ ਚਾਹੇ ਦਸ ਲੱਖ ਦੇਣਾ, ਮੈਂ ਤਾਂ ਵੀ ਨਹੀਂ ਦਿੱਤੀ ਉਹਨੂੰ।
ਹੂੰ।
ਮੈਂ ਵੀਰੇ ਮੈਂ ਤੈਨੂੰ ਦੇਣੀ ਨਹੀਂ, ਤੂੰ ਜਿਹੜਾ ਅੱਜ ਠੇਡਾ ਮਾਰਦਾ, ਤੂੰ ਕੱਲ ਨੂੰ ਇਹਦੀ ਸੇਵਾ ਨਹੀਂ ਕਰਦਾ, ਪਤਾ ਹੈ ਆਪਾਂ ਨੂੰ।
ਹੂੰ।
ਜੇ ਤੂੰ ਸੇਵਾ ਨਹੀਂ ਕਰਦਾ, ਤੂੰ ਮੇਰੇ ਘਰੇ ਖੜਾ ਰਹੇਗਾ ਵੀ ਇਹਨੇ ਦੁੱਧ ਨਹੀਂ ਦਿੱਤਾ, ਇਹਨੇ ਐ ਨਹੀਂ ਕੀਤਾ, ਦੇਖ।
ਹਾਂ।
ਇਹ ਸਾਰਾ ਸਾਰਾ ਦਿਨ ਉੱਤੇ ਮੰਗਦੀਆਂ ਬਾਈ,
ਉੱਤੇ ਮੰਗਦੇ, ਜਵਾਕਾਂ ਨੂੰ ਪਾਲਣਾ ਪੈਂਦਾ ਫੇਰ ਜਾ ਕੇ ਜਿਹੜਾ ਦੁੱਧ ਕੱਢਦੀਆਂ ਇਹ।
ਮੈਂ ਤੈਨੂੰ ਹੋਰ ਦੱਸਦਾ, ਹੁਣ ਮੈਨੂੰ ਆ ਵੀਡੀਓ ਦਾ ਚੱਕਰ ਕਰਕੇ ਨਾ ਮੈਨੂੰ ਹੁਣ ਐ ਹੋ ਰਿਹਾ ਵੀ ਕਿਹੜੇ ਵੇਲੇ ਮੈਂ ਚੋਲ ਆ ਇਹਨੂੰ।
ਹੂੰ, ਉਹ ਮੱਝ ਵੀ ਔਖੀ ਹੋਈ ਨਹੀਂ।
ਐਡੇ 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 ਦੁੱਧ ਤੇ ਤਾਂ ਵੀਰੇ ਏਕੜ ਵੀ ਨਹੀਂ ਲਾ ਸਕਦੇ ਆਪਾਂ।
ਹਾਂ, ਏਕੜ ਵੀ ਲਾ ਸਕਦੇ। ਸਹੀ ਆ, ਸਹੀ ਆ।
ਤੇ ਚੁੰਗੀ ਜਾਣ ਦੇ, ਚੁੰਗੀ ਜਾਣ ਦੇ ਮਾੜੀ ਉਹ ਹੋ ਜੂ, ਘਟ ਜੂ।
ਨੰਬਰ ਵੀਰੇ ਕਰੀ ਫੇਰ ਬੋਲ ਦੋ।
ਅਠਾਨਵੇਂ ਸੱਤ ਚੁਰਾਸੀ ਨੱਬੇ ਪੰਜ ਛਿਹੱਤਰ।
ਹਾਂਜੀ ਠੀਕ ਹੈ।
ਇੱਕ ਆ ਮੱਝ ਦਿਖਾ ਦੇ ਵੀਰੇ, ਜੇ ਕਿਸੇ ਦੇ ਪਸੰਦ ਆਊ ਤਾਂ ਚੋਲੀ ਸੀ ਆਪਾਂ ਇਹ।
ਹੂੰ।
ਜੇ ਲੈਣੀ ਹੋਊ ਕਿਸੇ ਨੇ, ਇਹ ਆਪਾਂ ਖਰੀਦੀ ਸੀ ਤੇਰੀ ਵੀਡੀਓ ਤੇ।
ਹੂੰ।
ਠੀਕ ਹੈ।
ਅੱਛਾ।
ਡੇਢ ਲੱਖ ਦੀ ਆਪਣੀ ਖਰੀਦੀ ਹੋਈ ਆ।
ਹੂੰ।
ਇਹਦਾ ਥਣ ਨਹੀਂ ਪਸੰਦ ਆਇਆ ਬਾਈ ਘਰੇ ਯਾਰ।
ਥਣ ਉੱਚ ਲੰਬੇ ਥੋੜੇ ਜਿਹੇ, ਵੀ ਬੁੜਾ ਨਹੀਂ ਸੱਟ ਲੱਗੀ।
ਮੋਟੇ ਥਣ ਨੇ ਲੰਮੇ, ਬੁੜੀਆਂ ਹਲਕਤ ਮੰਨਦੀਆਂ ਨੇ। ਮੰਨ ਲਾ ਕੱਟੀ ਆ ਇਹਦੇ।
ਮਗਰ ਮਗਰ ਕੱਟੀ ਆ,
ਉਹਨਾਂ ਨੇ ਤਾਂ ਇਹਦਾ ਐਂ ਕਿਹਾ ਸੀ ਭਾਈ ਵੀ ਦੂਜੇ ਤੀਜੇ ਸੂਏ ਇਹ ਆ, ਵੀ ਸਤਾਰਾਂ ਕਿਲੋ ਛੇ ਸੌ ਗ੍ਰਾਮ ਇਹਦਾ ਰਿਕਾਰਡ ਹੈ, ਚਵਾਈ ਹੋਈ ਹੋਈ ਹੈ।
ਪਹਿਲਾਂ ਚਵਾਈ ਹੋਈ ਪਿਛਲੇ ਹਾਂ ਹਾਂ।
ਉਹ ਅਗਲਾ ਦੇਊਗਾ, ਆਪਾਂ ਨਹੀਂ ਦਿੰਦੇ। ਠੀਕ ਹੈ। ਐਮ ਉਨੱਤੀ ਦੀ ਕੱਟੀ ਕਿਹਾ ਸੀ ਇਹ ਵੀਰਾ ਬਲੀ ਇਹਨਾਂ ਦੀ।
ਕਿਹੜਿਆਂ ਦੀ ਕਿਹਾ ਸੀ? ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ, ਪਤਾ ਨਹੀਂ ਸਿਕੰਦਰ ਦੀ, ਪਤਾ ਨਹੀਂ ਕਿਹੜੇ ਕਿਹੜੇ ਦੀ ਕਿਹਾ ਸੀ।
ਹੂੰ ਹੂੰ ਹੂੰ।
ਇਹ ਉਹ ਮੰਨ ਲਾ ਉਹ ਜ਼ਿੰਮੇਦਾਰ ਨੇ।
ਰਿਕਾਰਡ ਆਪਾਂ ਅੱਗੇ ਸਾਂਝਾ
ਆਪਾਂ ਉਹ ਦੱਸਤਾ। ਹਾਂ, ਕਿਸੇ ਦੇ ਜੱਚਦੀ ਹੈ, ਆਪਾਂ ਇਹਨੂੰ ਇਹਨੂੰ ਦਿਖਾ ਦਿੰਦੇ ਆ, ਲੈਣੀ ਹੋ ਕੋਈ ਲੈ ਲੂਗਾ, ਨਹੀਂ ਆਪਾਂ ਨੂੰ ਕੋਈ ਉਹ ਵੀ ਨਹੀਂ।
ਮਤਲਬ ਸੂਈ ਨੂੰ ਤਾਂ ਹਫਤਾ ਹੋ ਗਿਆ ਨਾ?
ਅੱਜ ਛੇਵਾਂ ਦਿਨ ਹੈ ਉਹਨਾਂ ਦੇ ਦੱਸਣ।
ਇੱਕ ਦਿਨ ਪਹਿਲਾਂ ਵੀਡੀਓ ਪਾਈ ਸੀ ਮੈਂ, ਉਹਦੇ ਤਾਜੀ ਸੂਈ ਸੀ, ਪੰਜ ਕੁ ਤੁਹਾਡੇ ਕੋਲ ਆਈ ਨੂੰ ਹੋ ਗਏ।
ਪੰਜ ਦਿਨ ਹੋ ਗਏ, ਬਾਹਰ ਨੂੰ ਆਈ ਆਪਣੇ ਕੋਲ।
ਛੇ ਦਿਨ ਹਾਂ, ਤੇ ਇੱਥੋਂ ਢਾਂਚਾ ਦੇਖ ਸਕਦਾ ਮੱਝ ਦਾ, ਕੱਦ ਘੱਟ ਬਹੁਤ ਜ਼ਿਆਦਾ ਇਹਦਾ ਵੀ।
ਤੇ ਸੋਹਣੀ ਸਾਣੀ ਤਾਂ ਬਹੁਤ ਜ਼ਿਆਦਾ ਹੈ।
ਹਾਂ, ਸੋਹਣੀ ਸੋਹਣੀ ਪੂਰੀ ਆ, ਥੋੜਾ।
ਨਿੰਦਣ ਵਾਲੀ ਚੀਜ਼
ਬਾਈ ਕਹਿੰਦਾ ਵੀ ਥਣਾ ਜਿਹੜਾ ਲੰਬਾਈ ਹੈ, ਹਾਂ, ਕਿ ਹੁਣ ਤਾਂ ਜਿਵੇਂ ਖਾਲੀ ਕਰੀ ਵੀ ਇਹ, ਜਦੋਂ ਮੈਂ ਪਸਮਾ ਕਰੂ ਥਣ ਲੰਬਾ ਹੋ ਜਾਂਦਾ, ਦਿੱਕਤ ਕੋਈ ਨਹੀਂ ਕਿ ਮਤਲਬ ਇਹਨਾਂ ਨੂੰ ਨਹੀਂ ਫਿੱਟ ਆਏ, ਕਿਉਂਕਿ ਇਹ ਬਾਈ ਹੈਗੇ ਉਹ ਤੇਰੇ ਥਣਾਂ ਚੋਣ ਵਾਲੇ।
ਇਹ ਲੰਬਾ ਕੱਢਦੀ ਹੈ ਥਣ ਬਾਈ। ਲੰਬਾ ਹੋ ਜਾਂਦਾ, ਇੰਨਾ ਲੰਬਾ ਹੋ ਜਾਂਦਾ। ਮੈਂ ਤੈਨੂੰ ਦੱਸਦਾ, ਤੇਰੇ ਤੀ ਮੰਨ ਲਾ ਹੋਇਆ ਚੈਨਲ ਤੇ ਵੀਡੀਓ ਪਈ ਹੋਈ ਹੈ ਇਹਦੀ।
ਹਾਂ, ਪਈ ਪਈ ਆ
ਤਾਜੀ ਦੀ, ਉੱਥੋਂ ਦੇਖ ਲੂਗਾ ਬੰਦਾ।
ਹਾਂ, ਉਹ ਉੱਥੋਂ ਦੇ ਜਾਂ ਲਿੰਕ ਮੰਗਾ ਲਓ ਆਪਾਂ ਫੋਨ ਕਰਕੇ।
ਹਾਂ, ਕਿਵੇਂ ਕਰ ਲੈ ਮੰਨ ਲਾ। ਹਾਂ, ਆਪਾਂ ਉਹ ਤੇ ਤਾਜੀ ਦੀ ਮੰਨ ਲਾ ਜਦੋਂ ਖਾਲੀ ਨਹੀਂ ਕਰੀ ਸੀ ਅਜੇ, ਉਦੋਂ ਦੀ ਵੀਡੀਓ ਹੈ ਤੇ।
ਠੀਕ ਆ, ਤੇ ਜੇ ਇਹ ਕਿਸੇ ਮੱਝ ਨੂੰ ਪਸੰਦ ਆਈ ਭਰਾ ਨੂੰ ਇਹ ਖਰੀਦ ਲੂਗਾ। ਧੰਨਵਾਦ ਜੀ।